ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਧੀਆ ਭੈਣਾਂ ਨੂੰ ਸਹਰੇ ਤੰਗ ਕਰਦੇ ਨੇ ਸੁਣਵਾਈ ਨਹੀਂ ਹੁੰਦੀ ਤੇ ਰੋਲਦੀਆਂ ਫਿਰਦੀਆਂ ਠਾਣਿਆਂ ਕਚਾਈਆਂ 'ਚ ਸਹਰੇ ਵੀ ਉਹਨਾਂ ਨੇ ਅਤਿਆਚਾਰ ਕਰਤੋਂ ਵਾਰ ਸਰੇਅ ਮੁਜਰਮ ਹੋਣ ਦੇ ਬਾਵਜੂਦ ਵੀ ਪੁਲਿਸ ਕੋਲ ਸਾਹ ਨਹੀਂ ਲੈ ਸਕਦੀਆਂ ਕੱਲੀਆਂ ਤੁਲੀਆਂ ਫਿਰਦੀਆਂ ਵਿਚਾਰੇ ਨਾਲ ਕੋਈ ਨਹੀਂ ਤੁਰਦਾ ਤੇ ਹਰਾਮਜਾਦੇ ਉਹ ਲੋਕ ਆ ਜਿਹੜੇ ਪੈਸੇ ਲੈ ਕੇ ਦੂਜੇ ਬਣਿਓ ਗੁਣਾਕਾਰ ਬੰਦੇ ਜਿਹੜੇ ਉਹਨਾਂ ਦਾ ਸਾਥ ਦਿੰਦੇ ਆ ਤੇ ਜਿਹੜੀਆਂ ਰੋਲਦੀਆਂ ਫਿਰਦੀਆਂ ਬੱਚੇ ਚੁੱਕ ਕੇ ਗੋਦੀ 'ਚ ਉਹਨਾਂ ਦਾ ਸਾਥ ਨਹੀਂ ਦਿੰਦੇ ਕੀ ਗੱਲ ਉਹਨਾਂ ਬੰਦਿਆਂ ਦੇ ਘਰ ਤੇ ਧੀਆ ਨਹੀਂ ਮੇਰੇ ਹਿਸਾਬ ਨਾਲ ਹਰ ਇੱਕ ਦੇ ਘਰ ਧੀ ਹੁੰਦੀ ਆ ਤੇ ਦੇਣੀਆਂ ਲੈਣੀਆਂ ਗਾੜੀਆਂ ਹੋਣੀਆਂ ਭਾਵੇਂ ਕੋਈ ਪੁਲਿਸ ਮੁਲਾਜ਼ਮ ਆ ਭਾਵੇਂ ਕੋਈ ਅਫਸਰ ਆ ਤੇ ਭਾਵੇਂ ਕੋਈ ਜੱਜ ਵਾਤੇ ਭਾਵੇਂ ਕੋਈ ਐਮਸੀ ਆ ਤੇ ਭਾਵੇਂ ਕੋਈ ਕਹਿੰਦਾ ਕੋ ਹੁੰਦਾ ਬੰਦਾ ਭਾਵੇਂ ਕੋਈ ਪੱਤਰਕਾਰ ਵੀ ਆ ਜਿਹੜਾ ਹੱਕ ਸੱਚ ਦੀ ਗੱਲ ਨਹੀਂ ਕਰਦਾ ਉਹਦੇ ਪੀਲੇ ਬਣੇ ਹਰਾਮਜਾਦੇ ਕੁੱਤੇ ਬੰਦੇ ਦੇ ਤੇ ਮੈਂ ਇਸ ਕਰਕੇ ਕਰਦਾ ਸਤਿੰਦਰ ਕੌਰ ਸਾਡੀ ਧੀਆ ਰਣਜੀਤ ਐਵੀ ਨੂੰ ਬਟਾਲੇ ਤੋਂ ਅੱਜ ਸਾਡੇ ਕੋਲ ਪਹੁੰਚੀ 2 ਮਹੀਨੇ ਤੋਂ ਬਾਅਦ ਅੱਜ ਥਾਣੇ ਗਏ ਆ ਸਾਡੇ ਸਤਿਕਾਰਯੋਗ ਡੀਐਸਪੀ ਸੁਰਜੀਤ ਕੁਮਾਰ ਜੀ ਕੋਲ ਕੇਸ ਸੀ ਉੱਥੇ ਜਾ ਕੇ ਅੱਜ ਉਹਨਾਂ ਨਾਲ ਗੱਲ ਕੀਤੀ ਉਹਨਾਂ ਪਰਿਵਾਰ ਨਾਲ ਗੱਲ ਕੀਤੀ 3 ਤਰੀਕ ਦਾ ਟਾਈਮ ਉਹ ਲੈ ਲਿਆ ਜੇ 3 ਤਰੀਕ ਨੂੰ ਉਹ ਕੰਮ ਨਹੀਂ ਹੁੰਦੇ ਤੇ ਕਾਰਵਾਈ ਠੋਕ ਕੇ ਜਿੱਥੇ ਬੰਦੀਆਂ ਕਰਾਉਣੀਆਂ ਪਰਚਾ ਕਰਾਉਣੀਆਂ ਨਾਂ ਜਮਾਤ ਹੋਣ ਲਵਾਗੇ ਬਾਰੋ-ਬਾਰ ਸੜਕੋ ਸਾਰੀਆਂ ਗੁੱਡੀਆਂ ਹੁੰਦੀਆਂ ਕਿ ਕਿੱਦਾਂ ਹੀ ਬਿਆਨ ਲਿਖਾਉਣੇ ਆ ਵਕੀਲ ਸਾਡੇ ਆਪਣੇ ਹੁੰਦੇ ਆ ਬਿਆਨ ਉਸ ਹੱਬ ਨਾਲ ਲਗਾਵਾਂਗੇ ਕਿ ਬਾਰੋ-ਬਾਰ ਜਮਾਨਤ ਨਹੀਂ ਹੋਣ ਦਿੰਦੇ ਆਪਣਾ ਜਿਹੜਾ ਪਛਾਣ ਚਾ ਕੱਢ ਦਿਓ ਇਹ ਕੋਈ ਡਿਸੂ ਪੇਪਰ ਨਹੀਂ ਆ ਕਿ ਤੁਸੀਂ ਧੀ ਦੇ ਬੱਚੇ ਦੋ ਦੋ ਜਵਾਕ ਜਮ ਕੇ ਮੁੜ ਕੇ ਤੁਸੀਂ ਘਰੋਂ ਕੱਢ ਦੋ ਜੇ ਜਿਆਦਾ ਤੇਰਾ ਘਰ ਤੈਨੂੰ ਵੜ ਨਹੀਂ ਦੇਣਾ ਦੇ ਉਹ ਦਿੱਤੇ ਅਤਿਆਚਾਰ ਕਰਦੇ ਹੋ ਬੇਨਤੀ ਕੋ ਕਰਦਾ ਹੈ ਬਟਾਲੇ ਦਾ ਕੇਸ ਹੈ ਉਸ ਤੋਂ ਬਾਅਦ ਉਹਨਾਂ ਨੇ ਉਲਟੇ ਊਮਨ ਸੈਲ ਚ ਦਰਖਾਸਤ ਦੇ ਦਿੱਤੀ ਉੱਥੇ ਸਾਡਾ ਵੀਰ ਗੱਜਲ ਸਿੰਘ ਹੈ ਮੈਡਮ ਮੱਲੀ ਕੋਲ ਉਹਨਾਂ ਨੂੰ ਦਿੱਤਾ ਵੀ ਸਾਨੂੰ ਬੇਟਾ ਜਿਹੜੀ ਚੋਰੀ ਲੈ ਕੇ ਚੁੱਕ ਕੇ ਮੈਂ ਤੁਹਾਨੂੰ ਗੱਲ ਕਹਿਣਾ ਬੇਟਾ ਤੁਹਾਡਾ ਕਿੱਦਾਂ ਲੈ ਵੀ ਰਾਤ ਨੂੰ ਹੀ ਖੁੱਟਮਾਰ ਕਰਕੇ ਉਹਨੂੰ ਘਰੋਂ ਕੱਢਿਆ ਸਮੇਤ ਬੱਚੀ ਦੇ ਬੱਚੇ ਦੇ ਗੋਚੋ ਦੇ ਬੱਚੀ ਆ ਉਹਨੇ ਦਰਖਾਸਤ ਦਿੱਤੀ 27 ਤਰੀਕ ਦੀ ਤੁਸੀਂ ਹੁਣ 12 ਤਰੀਕ ਨੂੰ ਦਰਖਾਸਤ ਦੇਣ ਦੀ ਉਲਟੀ ਪੁਝੇ ਬੰਨੇ ਊਮਨ ਸੈਲ 'ਚ ਮੈਂ ਗੱਲ ਕਰ ਲਈ ਕੋਈ ਵੀ ਤੁਸੀਂ ਦਰਖਾਸਤ ਤੇ ਬਿਆਨ ਲੈ ਕੇ ਉੱਥੇ ਕੋਲ ਡੀ ਜਦੋਂ ਪਹਿਲਾਂ ਉਹਨੇ ਦਿੱਤੀ ਧੀ ਨੇ ਇਨਕੁਆਰੀ ਡੀਐਸਪੀ ਕੋ ਚੱਲਣ ਦੀ ਆ ਉਹ ਆਣ ਕੇ ਮੁੰਡਾ ਦਰਖਾਸਤ ਦੇਣੇ ਮੇਰਾ ਮੁੰਡਾ ਲੈ ਗਿਆ ਉਹ ਸਦੋਂ ਸਾਡੇ ਸਾਹਮਣੇ ਆਈ ਦੋਵੇਂ ਮੁੰਡਾ ਕਿੱਦਾਂ ਲੈਣਾ ਕਿੱਦਾਂ ਹੈ ਪੈਸੇ ਧੀ ਰੱਖ ਧੀ ਨੇ ਕਾਹ ਨੂੰ ਕਿਤੇ ਵਿਆਹ ਨਹੀਂ ਕਰਉਣਾ ਅਮਰ ਤੇ ਹੀ ਜਿਹੜੇ ਧੀ ਆ ਉਹ ਦੋ ਸਿਰ ਜੋੜਨੇ ਹੁੰਦੇ ਤੋੜਨੇ ਹੁੰਦੇ ਅੱਜ ਤਾਂ ਇਹ ਧੀ ਨੂੰ ਘਰ ਤੇ ਬਿਵਾਸਾ ਸਕਦੀ ਆ ਜਥੇ ਬੰਦੀ ਆ ਅੱਜ ਹੀ ਛੱਡ ਸਕਦੀ ਆ पर बेइज्जती है भाई कल नु फिर उठे नरक वाला जेड़ा हाल होना दीदा बहुत ही दी गल आ गई ये परिवार दी नहीं खोलनी मैं इनको बेइज्जती करूंगा 3 तारीख नु ਧੀਰੋਂ ਸਾਹਿਬ 도 ਆਇਆ ਜਾਊਂਗਾ ਨਹੀਂ ਤਾਂ ਉਹਦੀ سپورਟ ਪਰਚਾ ਠੋਕ ਕੇ ਕਰਾਇਆ ਜਾਊਗਾ ਪ੍ਰੈਸ ਅੱਜ ਵੀ ਸਾਹ ਦੇਸੀ ਬਟਾਲੇ ਮੁੜ ਕੇ ਡੀਐਸਪੀ ਸਾਹਿਬ ਦੇ ਕਹਿਣ ਤੇ ਸੀ ਕੋਈ ਬਿਆਨ ਨਹੀਂ ਦਿੱਤਾ ਪ੍ਰੈਸ ਅੱਜ ਖਬਰ ਨਹੀਂ ਦਿੱਤੀ ਉੱਥੇ ਧੀ ਦੇ ਮਾਪੇ ਨੇ ਬਿਆਨ ਨਹੀਂ ਕਰਾਏ 3 ਤਰੀਕ ਨੂੰ ਧੀਰ ਨਾਲ ਜਥੇਬੰਦੀਆਂ ਖੜੀਆਂ 8725842517 ਜਥੇਬੰਦੀ ਠਿਕਰੀਵਾਲ ਅਮਰਤਪਾਲ ਜੀ ਮਹਿਰੂ ਉਹਨਾਂ ਨਾਲ ਵੀ ਅੱਜ ਸਾਡੀ ਥੋੜੀ ਜਿਹੀ ਫੋਨ ਤੇ ਗੱਲ ਹੋਈ ਸੀ ਉਹਨਾਂ ਨਾਲ ਜਲਦੀ ਸੰਪਰਕ ਕਰਕੇ ਹੋਰ ਜ ਬੰਨੀਆ ਤਰਨਾਦਲ ਤੋਂ ਬਾਬਾ ਬੰਦ ਸਿੰਘ ਜੀ ਬਾਬਾ ਮੇਜਰ ਸਿੰਘ ਦੀ ਸੋਢੀ ਬਾਬੇ ਕਾਲੇ ਤੋਂ ਬਾਬਾ ਜੀ ਤੇ ਬਾਬਾ ਦਇਆ ਸਿੰਘ ਜੀ ਬਾਬਾ ਰਣਜੀਤ ਸਿੰਘ ਦੀ ਘੋੜਸਵਾਰ ਸਰਵੇ ਕੋੜੀ ਤੇ ਬੁੱਢਾ ਦਾਤ ਤੋਂ ਬਾਬਾ ਜੀ ਜਿਹੜੇ ਜਥੇਬੰਦੀਆਂ ਦੇ ਮੋਰੀ ਨੇ ਉਹਨਾਂ ਨਾਲ ਵੀ ਬਿਆਨਤ ਕਰਕੇ ਬੇਨਤੀ ਤੇ ਜਿਹੜੇ ਸਾਡੇ ਵੀਰ ਸੁਬਰਾਮਣ ਸਿੰਘ ਉਮਰਪੁਰੇ ਤੋਂ ਹੋਰ ਵੀ ਸਾਡੇ ਵੀਰ ਬਲਵੀ ਸਿੰਘ ਜਿਹੜੇ ਦਲੇਰ ਸਿੱਖ ਨੇ ਉਹਨਾਂ ਨਾਲ ਵੀ ਸਾਰੇ ਜਿਹੜੇ ਜਥੇਦਾਰ ਦੇ ਉਹਨਾਂ ਨਾਲ ਗੱਲ ਹੋ ਚੁੱਕੀ ਆ ਅੱਜ ਜਿਹੜਾ ਅਸੀਂ ਕੰਮ ਕਰਨ ਚੱਲੇ ਸੀ ਡੀਐਸਪੀ ਸਾਹਿਬ ਤੇ ਕਹਿਣ ਤੇ ਰੁਕ ਗਿਆ ਤਿੰਨ ਤਰੀਕ ਨੂੰ ਧੀਰਾਂ ਸਾਹਿਬ ਨੂੰ ਨਹੀਂ ਮਿਲਦਾ ਉਹੀ ਬਚਲੀ ਲੈਣਾ ਬੱਚੇ ਸੀ ਧੀ ਦੇ ਜਿਹੜੇ ਸਾਹਮ ਲਵਾਗੇ ਕੋਈ ਗੱਲ ਨਹੀਂ ਐਨ ਜੀ ਉਹਨੂੰ ਕਹਿ ਦਾਂਗੇ ਕਿਤੋਂ ਨਹੀਂ ਬੱਚੇ ਨੂੰ ਸਪான்ਸਰ ਕਰਵਾ ਦਾਂਗੇ ਬੜੇ ਵੀਰ ਸੜਨਾਂ ਜੁੜੇ ਆ ਪਰ ਪਰਚਾ ਢੋ ਕੇ ਕਰਾਵਾ ਮੇ ਤੇ ਦੱਸਾਂਗੇ ਕਿ ਆ ਧੀ ਕੁਖ ਚ ਆ 29 ਸਾਲ ਧੀ ਦੇ ਜੇ ਉਮਰ ਆ ਗਈ ਤੁਸੀਂ ਕੁੱਟ ਮਾਰ ਕਰਦੇ ਹੋ ਕਿੱਦਾਂ ਨਹੀਂ ਉਹਨੂੰ ਲਬਜ ਬੋਲਦੇ ਹੋ ਬਾਕੀ ਤੁਹਾਡੇ ਘਰ ਚੌਂਕੀ ਵੀ ਲੱਗਦੀ ਆ ਸਾਨੂੰ ਪਤਾ ਲੱਗਿਆ ਸੋਮਵਾਰ ਦੇ ਸੋਮਵਾਰ ਉਹ ਵੀ ਸੱਤੇ ਵਦਿਆ ਨੂੰ ਲੈ ਕੇ ਜਲਦੀ ਹੀ ਸਤਕਾਰ ਕਮੇਟੀ ਦੇ ਵੀਰਾਂ ਨਾਲ ਕਰਕੇ ਗੱਲਬਾਤ ਉਧਰੋਂ ਭਾਈ ਪ੍ਰਵਾਨਾ ਜੀ ਨਾਲ ਕਰਕੇ ਗੱਲਬਾਤ ਬਾਬਾ ਬਖਸੀਸ ਜੀ ਨਾਲ ਗੱਲਬਾਤ ਕਰਕੇ ਸਾਰਿਆਂ ਨਾਲ ਬ ਕੇ 95 ਧਾਰਾ ਲਵਾ ਕੇ ਤੇ ਜਿਹੜਿਆ ਕਾਨੂੰਨ ਦੇ ਤੇ ਸਰਕਾਰ ਜੋ ਸਾਡੀ ਮਹਾਰੇ ਦੀ ਬੇਦਬੀ ਹੁੰਦੀ ਉਹਦੇ ਲੱਗਦੇ ਹਿਸਾਬ ਨਾਲ ਪਰਚਾ ਕਰਾਵਾਂਗੇ ਬਾਕੀ 3 ਤਰੀਕ ਨੂੰ ਸਾਡੇ ਨਾਲ ਜਿਹੜਾ ਡੀਐਸਪੀ ਸਾਹਿਬ ਨੇ ਵਾਅਦਾ ਕੀਤਾ ਸੀ ਜੀ ਕੁਮਾਰ ਜੀ ਨੇ ਅਸੀਂ ਉਹਨਾਂ ਦੀ ਵਰਦੀ ਦੀ ਉਹਦਾ ਜੀ ਅਹੁਦੇ ਦਾ ਸਤਕਾਰ ਕਰਦੇ ਹੋਇਆ ਸੀ ਉਹਨਾਂ ਦੀ ਗੱਲ ਮੰਨੀ ਹੈ 3 ਤਰੀਕ ਨੂੰ ਗਾੜੀ ਧੀ ਹੋ ਸਾਥ ਦਵਾਵਾਂਗੇ ਹੋਰ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਪ੍ਰਸ਼ਾਸਨ ਨਹੀਂ ਸੁਣਦਾ ਸਾਰੇ ਤੰਗ ਕਰਦੇ ਆ 8725542517 ਤੇ ਦਾ ਅਸਰ ਭਿੰਦਰ ਸਿੰਘ ਮੁਖ ਸੇਵਾ ਦਰਸਮਾਜ ਸੇਵਾ ਸੰਸਥਾ ਟਿਕਰੀਵਾ ਜਤੇਵੰਦੀਨਾ ਸੰਪਰਕ ਕਰ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਗੈ ਨਿਕਲ ਗਿਆ ਮੇਸੂ ਫਤਿਪਾਵੇਂ ਨਾ ਲੋ ਜਾਵੇ ਸਤ ਸ੍ਰੀ ਅਕਾਲ ਹੋਰ ਹਰਗੋਦ ਜੈ ਜੈ ਭੱਤੇ ਖਾਲਸਾ ਜੀ ਦੀ ਹਾਲ ਮਗਾਨ ਭੱਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ